ਬੇਸਿਕਲੀ ਕਿਸਾਨੀ ਖਿੱਤੇ ਦੇ ਨਾਲ ਨਾਲ ਜਿਹੜੇ ਸਹਾਇਕ ਧੰਦੇ ਜਿਨ੍ਹਾਂ ਬਾਰੇ ਅਕਸਰ ਅਸੀਂ ਆਪਣੇ ਗੱਲ ਕਰਦੇ ਹਾਂ ਕਿ ਉਹਨਾਂ ਧੰਦਿਆਂ ਨੂੰ ਜਿਹੜਾ ਆ ਉਤਸ਼ਾਹਤ ਕੀਤਾ ਜਾਵੇ ਜਿਹੜੇ ਕਿਸਾਨੀ ਖਿੱਤੇ ਦੇ ਨਾਲ ਨਾਲ ਪੇਸੇ ਦੇ ਨਾਲ ਨਾਲ ਸੋ ਉਹਨਾਂ ਦੇ ਵਿੱਚ ਇੱਕ ਰੇਸ਼ਮੀ ਕੀੜੇ ਪਾਲਣ ਦਾ ਜਿਹੜਾ ਕੰਮ ਸੀਗਾ ਇਹ ਪਹਿਲਾਂ ਸੈਰੀ ਕਲਚਰ ਵਿਭਾਗ ਵੱਲੋਂ ਕੀਤਾ ਜਾਂਦਾ ਸੀ ਲੇਕਿਨ ਸਾਨੂੰ ਖੁਸ਼ੀ ਹੈ ਕਿ 2 ਸਾਲ ਪਹਿਲੋਂ ਜੰਗਲਾਤ ਵਿਭਾਗ ਪੰਜਾਬ ਦੇ ਵੱਲੋਂ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧਾਰ ਦੇ ਅੰਦਰ ਔਰ 2 ਸਾਲ ਪਹਿਲੋਂ ਅਸੀਂ ਦਰੰਖੜ ਦੇ ਅੰਦਰ ਇਸ ਪ੍ਰੋਜੈਕਟ ਨੂੰ ਲਾਂਚ ਕੀਤਾ ਸੀਗਾ ਸੋ ਇਸ ਪ੍ਰੋਜੈਕਟ ਦੇ ਉੱਤੇ ਲਗਭਗ ਪੌਣੇ 4 ਕਰੋੜ ਰੁਪਏ ਜਿਹੜੀ ਉਹ ਉਹਦੀ ਇਨਵੈਸਟਮੈਂਟ ਕਰਨ ਦਾ ਜਿਹੜਾ ਇਹ ਫੈਸਲਾ ਸੀਗਾ ਸੋ ਪਹਿਲੀ ਕੜੀ ਵੱਜੋਂ ਅਸੀਂ 81 ਲੱਖ ਰੁਪਏ ਦੀ ਲਾਗਤ ਦੇ ਨਾਲ ਉਥੇ ਕਿਸਾਨਾਂ ਨੂੰ ਜਿਹੜੀਆਂ ਸੱਡਾ ਬਣਾ ਕੇ ਦਿੱਤੀਆਂ ਇਹ ਪੰਜ ਪਿੰਡ ਆਪਣੇ ਪੱਬਰ ਜੁੰਗਤ ਸਮਾਣੂ ਤੇ ਨਾਲ ਲੱਗਦੇ ਦੋ ਪਿੰਡ ਹੋਰ ਨੇ ਜਿਨ੍ਹਾਂ ਦੇ ਇਹ ਵਿੱਚੋਂ 116 ਕਿਸਾਨ ਪਰਿਵਾਰ 116 ਕਿਸਾਨ ਪਰਿਵਾਰ जिणा ਨੂੰ ਇਸ ਰੇਸ਼ਮ ਦੇ ਕੀੜੇ ਪਾਲਣ ਦੀ ਜਿਹੜੀ ਉਹ ਪ੍ਰਕਿਰਿਆ ਚ ਸ਼ਾਮਲ ਕੀਤਾ ਗਿਆ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਸੋ ਜਿਵੇਂ ਮੈਂ ਦੱਸਿਆ ਵੀ 81 ਲੱਖ ਰੁਪਇਆ ਪਹਿਲੇ ਸਾਲ ਅਸੀਂ ਉੱਥੇ ਛੱਡਾਂ ਬਣਾਈਆਂ ਸੋ ਜਿਹੜੇ ਉਹ ਰੇਸ਼ਮੀ ਕੀੜੇ ਆ ਉਹਨੂੰ ਲਿਆ ਕੇ ਉੱਥੇ ਜਿਹੜਾ ਆ ਉਹ ਉਹਦੀ ਸ਼ੁਰੂਆਤ ਕੀਤੀ ਗਈ ਆ ਔਰ ਮੈਨੂੰ ਇਹ ਗੱਲ ਕਹਿਣ ਲੱਗਿਆ ਖੁਸ਼ੀ ਆ ਕਿ ਪਹਿਲਾ ਪਾਇਲਟ ਪ੍ਰੋਜੈਕਟ ਜਿਹੜਾ ਬਹੁਤ ਹੀ ਮੱਲਬ ਜਿਹੜਾ ਆ ਸਕਸੈਸਫੁਲ ਰਿਹਾ ਔਰ ਅ ਅਸੀਂ ਹੁਣ ਤੱਕ 2.5 6 ਕੁਆਂਟਲ 6.5 ਕੁਆਂਟਲ ਜਿਹੜਾ ਉਹ ਕੋਕਨ ਜਿਹਨੂੰ ਅਸੀਂ ਵੇਚਿਆ ਬਾਪ ਕਿਸਾਨਾਂ ਨੇ ਵੇਚਿਆ ਤੇ ਲੱਖਾਂ ਰੁਪਏ ਉਹਦੇ ਲਾਭ ਜਿਹੜੇ ਆ ਉਹ ਵਾਕਵਾ ਕਿਸਾਨਾਂ ਨੂੰ ਵੱਲੋਂ ਜਿਹੜੇ ਆ ਉਹਨਾਂ ਦੇ ਖਾਤਿਆਂ ਚ ਉਹਨਾਂ ਦੇ ਪਰਿਵਾਰਾਂ ਚ ਗਏ ਆ ਸੋ ਇਹ ਪਾਇਲਟ ਪ੍ਰੋਜੈਕਟ ਜਿਹੜਾ ਸਾਡਾ ਸਫਲ ਰਿਹਾ ਸੋ ਆਨ ਵਾਲੇ ਦਿਨਾਂ ਚ ਇਹਦੇ ਅੰਦਰ ਜਿਹੜੇ ਬਾਕੀ ਕਿਸਾਨ ਨੇ ਹੁਣ ਅਸੀਂ 35 ਕਿਸਾਨ ਲਏ ਆ ਇਸ ਸਾਲ 35 ਹੋਰ ਲਾਵਾਂਗੇ ਸੋ 116 ਅਸੀਂ ਕਵਰ ਕਰਨੇ ਆ 3 ਸਾਲਾਂ ਦੇ ਦੌਰਾਨ ਜੋ ਜਿਸ ਤਰ੍ਹਾਂ ਇਹ ਪ੍ਰਕਿਰਿਆ ਸ਼ੁਰੂ ਕੀਤੀ ਆ ਤੇ ਜਿੰਨੇ ਛੋਟ ਟਾਈਮ ਦੇ ਅੰਦਰ ਸਾਡੇ ਅਫੀਸਰ ਸੇਵਾਨਾਂ ਨੇ ਉੱਥੇ ਮਿਹਨਤ ਕੀਤੀ ਆ ਤੇ ਜਾਗਰਤ ਕੀਤਾ ਕਿਸਾਨਾਂ ਨੂੰ ਤੇ ਕਿਸਾਨਾਂ ਦੀ ਰੁਚੀ ਵੀ ਬਣੀ ਆ ਸੋ ਅੱਜ ਜਦੋਂ ਉਹਨਾਂ ਨੂੰ ਇਸ ਸਹਾਇਕ ਧੰਦੇ ਦੇ ਵਿੱਚੋਂ ਆਰਥਿਕ ਲਾਭ ਮਿਲਣਾ ਸ਼ੁਰੂ ਹੋਇਆ ਤੇ ਮੈਂ ਕਹਿ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਹੋਰ ਅਸੀਂ ਤੇਜ਼ੀ ਦੇ ਨਾਲ ਇਹ ਕੰਮ ਕਰਾਂਗੇ ਇਹਨੂੰ ਵਧਾਵਾਂਗੇ ਵੀ ਔਰ ਅਗਲੇ ਸਾਲ ਜਿਹੜੀ ਹੋਰ ਇੱਕ ਅਸੀਂ ਪਿਆਲ ਕਦਮੀ ਕੀਤੀ ਆ ਕਿ ਅਸੀਂ ਇਥੋਂ ਉਹ ਕੋਕਨ ਜਿਹੜੇ ਆਉਂ ਉਹ ਭੇਜ ਦਿੰਨੇ ਆ ਬਾਹਰ ਤੇ ਜਿਹੜਾ ਰੇਸ਼ਮ ਹੈ ਉਹ ਬਾਹਰ ਜਾ ਕੇ ਕੱਢਿਆ ਜਾਂਦਾ ਪਰ ਅਗਲੇ ਸਾਲ ਅਸੀਂ ਉਹ ਮਸ਼ੀਨਾ ਦੀ ਖਰੀਦ ਕਰਨ ਦੀ ਪ੍ਰਕਿਰਿਆ ਲਗਭਗ ਪੂਰੀ ਕਰ ਲਈ ਹੈ ਤੇ ਅਗਲੇ ਸਾਲ ਰੇਸ਼ਮ ਦੇ ਰੇਸ਼ਮ ਵੀ ਇੱਥੇ ਕੱਢਿਆ ਕਰਾਂਗੇ ਇਹ ਹੋਰ ਲਾਭ ਜਿਹੜਾ ਆ ਉਹ ਸਾਡੇ ਕਿਸਾਨਾਂ ਨੂੰ ਹੋਏਗਾ ਤੇ ਨਾਲੇ ਉਹ ਰੇਸ਼ਮ ਕੱਢਣ ਦੀ ਪ੍ਰਕਿਰਿਆ ਵੀ ਜਿਹੜੀ ਹੈ ਮੈਂ ਕਹਿੰਦਾ ਵੀ ਆਪਣੇ ਆਪ ਦੇ ਵਿੱਚ ਇਸ ਇਲਾਕੇ ਦੇ ਅੰਦਰ ਪਹਿਲੀ ਵਾਰ ਹੋ ਰਹੀ ਆ ਔਰ ਇਹ ਵੀ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਅਹ ਗੁਸੀ ਮਹਿਸੂਸ ਕਰ ਰਿਹਾ ਕਿ ਸਮੁੱਚੇ ਇੰਡੀਆ ਦੇ ਅੰਦਰ ਭਾਰਤ ਦੇ ਅੰਦਰ ਇਹ ਪਹਿਲਾ ਅ ਮੱਲੋ ਪ੍ਰੋਜੈਕਟ ਆ ਫੋਰੈਸਟ ਵੱਲੋਂ ਜਿਹੜਾ ਜੰਗਲਾਤ ਵਿਭਾਗ ਨੇ ਪੰਜਾਬ ਦੇ ਅੰਦਰ ਚਾਲੂ ਕੀਤਾ ਹੁਣ ਪੰਜਾਬ ਵੱਲ ਦੇਖ ਇੱਕ ਦੋ ਸਟੇਟਾਂ ਨੇ ਹੋਰ ਵੀ ਸ਼ੁਰੂਆਤ ਕੀਤੀ ਆ ਪਰ ਸ਼ੁਰੂਆਤ ਹੀ ਦੀ ਫੋਰੈਸਟ ਡਿਪਾਰਟਮੈਂਟ ਦੇ ਰੂਪ ਦੇ ਵਿੱਚ ਪਹਿਲੀ ਸਟੇਟ ਇੰਡੀਆ ਇੰਡੀਆ ਦੇ ਅੰਦਰ ਜਿਹੜੀ ਪੰਜਾਬ ਜਿੰਨੀ ਦੀ ਸ਼ੁਰੂਆਤ ਕੀਤੀ ਆ ਸੋ ਇੱਕ ਤੇ ਇਹ ਹੈਗਾ ਆ ਮੈਂ ਅ ਇਹਦੇ ਨਾਲ ਇਹ ਗੱਲ ਹੋਰ ਜੋੜਦੇ ਆ ਕਿ ਅਸੀਂ ਇਹ ਕਿਬ ਸੀਜ਼ਨਲੀ ਕੰਮ ਹੁੰਦਾ ਸਾਲ ਦੇ ਵਿੱਚ ਦੋ ਵਾਰੀ April May October November ਦੇ ਅੰਦਰ ਹੁੰਦਾ ਪਰ ਜਿਹੜੇ ਉਹ 116 ਕਿਸਾਨ ਨੇ ਉਹਨਾਂ ਨੂੰ ਅਸੀਂ ਨਾਲ ਜੋੜ ਕੇ ਰੱਖਣ ਦੇ ਲਈ ਆਨ ਵਾਲੇ ਦਿਨਾਂ ਤੋਂ ਉਸੇ ਮਸਰੂਮ ਦੀ ਖੇਤੀ ਕਰਨ ਦਾ ਜਿਹੜਾ ਆ ਉਹ ਇੱਕ ਪ੍ਰੋਜੈਕਟ ਤਿਆਰ ਕਰ ਰਹੇ ਆ ਤਾਂ ਜੋ ਉਹ ਵਿਹਲੇ ਨਾ ਰਹਿਣ ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਆਰਥਿਕ ਲਾਭ ਉਹ ਮਿਲਦਾ ਰਹੇ ਤੇ ਉਹ ਕੰਮ ਜਿਹੜੇ ਆ ਉਹ ਕਰਦੇ ਰਹਿਣ ਸੋ ਅੱਜ ਅ ਮਤਲਬ ਵਈਸ ਪਾਇਲਟ ਪ੍ਰੋਜੈਕਟ ਦੀ ਜਿਹੜੀ ਪਹਿਲੀ ਵਰਕਤ ਆ ਜਿਹੜੀ ਨਿਯਮਤ ਆ ਉਹ ਮਤਲਬ 35 ਕਿਸਾਨਾਂ ਦੀ ਚੋਰੀ ਚ ਪਈ ਆ ਸੋ ਆਹ ਵਾਲੇ ਦਿਨਾਂ ਜਿਹੜੇ 116 ਕਿਸਾਨ ਨੇ ਕੰਢੀ ਏਰੀਏ ਦੇ ਸਾਡੇ ਕਿਉਂਕਿ ਕੰਢੀ ਏਰੀਏ ਦੇ ਅੰਦਰ ਖੇਤੀਬਾੜੀ ਦਾ ਉਸ ਲੈਵਲ ਦੇ ਉੱਤੇ ਮਤਲਬ ਜਿਹੜੀ ਆ ਉਹ ਕੰਮ ਨਹੀਂ ਹੈ ਸੋ ਇਹਦੇ ਨਾਲ ਦੇ ਨਾਲ ਜਿਹੜਾ ਉਸ ਇਲਾਕੇ ਦੇ ਅੰਦਰ ਸਾਡੇ ਕੋਲ ਜੜੀਆਂ ਬੂਟੀਆਂ ਆ ਜਿਹੜੀਆਂ ਜੰਗਲੀ ਜੜੀਆਂ ਬੂਟੀਆਂ ਨੇ ਅਸੀਂ ਉਹਨਾਂ ਨੂੰ ਵੀ ਮੱਲ ਇਕੱਠੀਆਂ ਇਕੱਠੇ ਕਰਨ ਦਾ ਜਿਹੜਾ ਟਾਰਗੇਟ ਦਿੱਤਾ ਪਰਿਵਾਰਾਂ ਨੂੰ ਤੇ ਉਹ ਜਿਹੜੀ ਜੜੀਆਂ ਬੂਟੀਆਂ ਲੈ ਕੇ ਆਣਗੇ ਫਿਰ ਉਹਨਾਂ ਨੂੰ ਮਤਲਬ ਜਿਹੜਾ ਆ ਉਹ ਪ੍ਰੋਸੈਸ ਵਿੱਚ ਪਾਉਣ ਦੇ ਲਈ ਗਾ ਉਹਦੀ ਮੈਡੀਸਿਨ ਕੀ ਬਣਦੀ ਆ ਜੋ ਜਿਹਦੀ ਵੀ ਬਣ ਸਕਦੀ ਆ ਸੋ ਤਿੰਨ ਚਾ ਤਿੰਨ ਚੀਜ਼ਾਂ ਰੇਸ਼ਵੀ ਕੀੜੇ ਪਾਲਣ ਦਾ ਤੇ ਪਲੱਸ ਜਿਹੜਾ ਹੁਣ ਉਥੇ ਨਾਲ ਰੇਸ਼ਮ ਵੀ ਕੱਢਣ ਦੀ ਮਤਲਬ ਜਿਹੜੀ ਆ ਉਹ ਲੱਖਾਂ ਰੁਪਏ ਇਨਵੈਸਟਮੈਂਟ ਵਿੱਚ ਹੋਣੀ ਆ ਮਾਂਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦੀ ਗਵਾਈ ਦੇ ਵਿੱਚ ਸਾਰਾ ਕੁਝ ਕੀਤਾ ਜਾ ਰਿਹਾ ਸੋ ਲਗਾਤਾਰ ਕਿਸਾਨੇ ਹਿੱਤਾਂ ਦੇ ਲਈ ਮਲ ਪੂਰੇ ਪੰਜਾਬ ਦੇ ਅੰਦਰ ਆਵਾਜ਼ ਵੀ ਠਾਣਦੇ ਆ ਕੰਮ ਵੀ ਕਰ ਰਹੇ ਨੇ ਸੋ ਅੱਜ ਉਹਨਾਂ ਦੀ ਗਵਾਈ ਦੇ ਵਿੱਚ ਮੈਨੂੰ ਖੁਸ਼ੀ ਆ ਕਿ ਅਸੀਂ ਜੰਗਲਾਤ ਵਿਭਾਗ ਵੱਲੋਂ ਇਹ ਪਹਿਲੀ ਵਾਰ ਕਿ ਕਿਸਾਨਾਂ ਦੇ ਖਾਤੇ 'ਚ ਪਈ ਆ ਸੋ ਆਹ ਨਾਲੇ ਦਿਨਾ ਜਿਹਦਾ ਮੈਂ ਮਸਰੂਮ ਦਾ ਜ਼ਿਕਰ ਕੀਤਾ ਜਾਂ ਜੰਗਲੀ ਜੜੀਆਂ ਬੂਟੀਆਂ ਮਲ ਜੜੀਆਂ ਉਹ ਇਕੱਠੀਆਂ ਕਰਕੇ ਸੋ ਉਹਦੇ ਵਿੱਚ ਜਿਹੜੀਆਂ ਹੌਸਤੀਆਂ ਨੇ ਉਹ ਦਾ ਨਿਰਮਾਨ ਗਾਹ ਪ੍ਰਸੈਚ ਪਾ ਕੇ ਉਹਨੂੰ ਕਾफी ਇਸ ਗੱਲ ਦਾ ਕੰਡੀ ਏਰੀਏ ਦੇ ਕਿਸਾਨਾਂ ਨੂੰ ਲਾਭ ਹੋਏਗਾ ਸੋ ਮੈਂ ਆਪਣੇ ਉਹਨਾਂ ਪਿਆਰੇ ਪਰਿਵਾਰਾਂ ਨੂੰ ਇਸ ਗੱਲ ਦੀ ਮੁਬਾਰਕ ਵੀ ਦਿੰਨਾ ਤੇ ਉਹਨਾਂ ਨੂੰ ਅਪੀਲ ਵੀ ਕਰਦਾ ਵੀ ਉਹ ਇਸ ਸਹਾਇਕ ਧੰਦੇ ਨੂੰ ਜਿਹੜਾ ਆ ਉਹ અપਨਾ ਤੇ ਵੱਧ ਤੋਂ ਵੱਧ ਇਹਦੇ ਵਿੱਚ ਮਤਲਬ ਜਿਹੜਾ ਇਹ ਆਰਥਿਕ ਲਾਭ ਜਿਹੜਾ ਉਹਨਾਂ ਦੇ ਮਤਲਬ ਪਰਿਵਾਰਾਂ ਨੂੰ ਮਿਲੇਗਾ